ਹਾਂਜੀ ਦੋਸਤੋ, ਕੰਚਨ ਕੁਮਾਰੀ ਲੜਕੀ ਲੁਧਿਆਣਾ ਦੇ ਰਹਿਣ ਵਾਲੀ, ਉਹਦਾ ਕਤਲ ਹੋਇਆ ਤੇ ਉਹਦੇ ਕਤਲ ਦੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਸਿੱਖੀ ਬਾਣੇ ਦੇ ਵਿੱਚ ਸਜਿਆ ਹੋਇਆ ਨੌਜਵਾਨ ਹੈ, ਪਿਛਲੇ ਸਮੇਂ ਤੋਂ ਉਹ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾਉਂਦੇ ਹੈ, ਉਹਨਾਂ ਨੂੰ ਰੋਕਦਾ ਤੁਰਿਆ ਆਇਆ। ਸਭ ਤੋਂ ਪਹਿਲਾਂ ਉਹਨੇ ਜਿਹੜਾ ਕੋਟ ਦੁੰਨੇ ਦਾ ਪ੍ਰੋਡਿਊਸਰ ਸੀ, ਉਹਨੂੰ ਰੋਕਿਆ ਸੀ। ਉਹਦੇ ਪਿੰਡ ਆ ਕੇ ਅੰਮ੍ਰਿਤਪਾਲ ਉਹਨੂੰ ਕੁੱਟ ਕੇ ਗਿਆ ਸੀ। ਉਸ ਤੋਂ ਬਾਅਦ ਹੋਰ ਵੀ ਉਹਨੇ ਬੜੀਆਂ ਕੁੜੀਆਂ ਨੂੰ ਚੇਤਾਵਨੀ ਦਿੱਤੀ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਦੀ ਧਰਤੀ, ਤੁਸੀਂ ਇੱਥੇ ਰਹਿ ਕੇ ਇੰਨਾ ਜ਼ਿਆਦੇ ਅਸ਼ਲੀਲਪਣਾ ਸੋਸ਼ਲ ਮੀਡੀਆ ਤੇ ਨਾ ਦਿਖਾਓ ਕਿ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਦੇ ਵਿੱਚ ਜਿਹੜੀ ਕਾਮ ਬਿਰਤੀ ਹੈ, ਉਹਨੂੰ ਅੱਗ ਲੱਗ ਜਾਵੇ। ਦੋਸਤੋ, ਜਿਵੇਂ ਸੁੱਕੇ ਫੂਸ ਨੂੰ ਅੱਗ ਲੱਗਦੀ ਹੈ ਨਾ, ਅਸ਼ਲੀਲ ਵੀਡੀਓ ਨੂੰ ਦੇਖ ਕੇ ਇਸ ਤਰ੍ਹਾਂ ਜਿਹੜੀ ਅੱਗ ਹੈ ਉਹ ਲੱਗਦੀ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਹ ਕੰਚਨ ਕੁਮਾਰੀ ਇਹਦਾ ਨਾਂ ਹੈ, ਇਹੋ ਜਿਹਾ ਕੋਈ ਨਾਂ ਸਾਹਮਣੇ ਆਇਆ ਹੈ। ਕਮਲ ਕੌਰ ਵੀ ਇਹ ਨਾਂ ਆਪਦਾ ਰੱਖੀ ਫਿਰਦੀ ਹੈ। ਜਿਹੜਾ ਕੌਰ ਨਾਂ ਇਹ ਬੜਾ ਸਿੱਖਾਂ ਦਾ ਨਾਂ, ਇਹ ਬੜਾ ਇੱਜ਼ਤ ਮਾਣ ਵਾਲਾ ਨਾਂ ਹੈ। ਇਹਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਦੋ ਤਿੰਨ ਵਾਰੀ ਚੇਤਾਵਨੀ ਦਿੱਤੀ ਸੀ, ਇਹ ਨਾ ਹਟੀ। ਹੁਣ ਦੋਸਤੋ, ਗੱਲ ਇੱਕ ਇਹ ਆ ਰਹੀ ਹੈ, ਕਹਿੰਦੇ ਜੀ ਬੜਾ ਕਾਇਰਪਣਾ ਕੀਤਾ ਇਹਨਾਂ ਨਿਹੰਗ ਸਿੰਘਾਂ ਨੇ। ਇੱਕ ਕੰਟੈਕਟ ਨਿਊਜ਼ ਰੂਮ ਵਾਲਾ ਪੱਤਰਕਾਰ ਹੈ, ਬੜਾ ਵਧੀਆ ਪੱਤਰਕਾਰ ਹੈ, ਉਹਦੀਆਂ ਮੈਂ ਪਹਿਲਾਂ ਖਬਰਾਂ ਬੜੀਆਂ ਚੰਗੀਆਂ ਸੁਣੀਆਂ, ਬਹੁਤ ਵਧੀਆ ਖਬਰਾਂ ਦਿੰਦਾ ਹੈ। ਪਰ ਉਹਨੇ ਜਿਹੜੀ ਇਹ ਖਬਰ ਦਿੱਤੀ ਹੈ, ਉਹਦੇ ਉੱਤੇ ਉਹਨੇ ਹੈਡਿੰਗ ਲਿਖਿਆ ਹੈ, ਕਹਿੰਦਾ ਕਾਇਰ ਸਿੱਖਾਂ ਨੇ ਕਤਲ ਕੀਤਾ। ਕਾਇਰ ਦਾ ਦੋਸਤੋ ਮਤਲਬ ਹੁੰਦਾ ਹੈ, ਆਪਾਂ ਕਹਿ ਲਈਏ ਡਰਪੋਕ ਬੰਦਾ, ਧੋਖੇਬਾਜ਼ ਬੰਦਾ, ਕਾਇਰਪਣਾ ਕਰਨਾ। ਭਾਵ ਕਹਿੰਦਾ ਧੋਖੇ ਨਾਲ ਕੁੜੀ ਨੂੰ ਸੱਦਿਆ ਤੇ ਕੱਲੀ ਕੁੜੀ ਨੂੰ ਸੱਦ ਕੇ ਉਹਦਾ ਗਲ ਦੱਬ ਕੇ ਉਹਦੀ ਹੱਤਿਆ ਕਰ ਦਿੱਤੀ। ਇਹ ਕਾਇਰਪਣਾ ਹੈ। ਤੇ ਦੋਸਤੋ, ਮੈਂ ਉਹਨੂੰ ਪੱਤਰਕਾਰ ਨੂੰ ਜਵਾਬ ਦੇਣਾ ਚਾਹੁੰਦਾ ਹੈ ਕਿ ਭਰਾਵਾ, ਜੇ ਕੋਈ ਇਹੋ ਜਿਹੀਆਂ ਅਸ਼ਲੀਲ ਵੀਡੀਓ ਗੰਦ ਪਾਉਣ ਲੱਗ ਜੇ, ਪੋਰਨ ਵੀਡੀਓ ਬਣਾਉਣ ਲੱਗ ਜੇ, ਤੇ ਉਹਦਾ ਫਿਰ ਹੱਲ ਕੀ ਹੈ? ਉਹਨੂੰ ਦੋ ਤਿੰਨ ਵਾਰੀ ਬੰਦਿਆਂ ਵਾਂਗੂ ਸਮਝਾਇਆ, ਪਰ ਉਹ ਨਹੀਂ ਮੰਨੀ।
ਤੇ ਉਹਨੂੰ ਦੇਖ ਕੇ ਹੋਰ ਬੜੀਆਂ ਤਿਆਰ ਹੋ ਗਈਆਂ। YouTube ਦੇ ਉੱਤੋਂ ਪੈਸੇ ਕਮਾਉਣ ਦਾ ਜਰੀਆ ਬਣਾ ਲਿਆ ਇਹਨਾਂ ਲੋਕਾਂ ਨੇ। ਇਹਨਾਂ ਨੂੰ ਕੋਈ ਚੱਜ ਦੀ ਗੱਲ ਬੋਲਣੀ ਨਹੀਂ ਆਉਂਦੀ, ਕੋਈ ਇਤਿਹਾਸ ਨਹੀਂ ਬੋਲਣਾ ਆਉਂਦਾ, ਕੋਈ ਨਿਊਜ਼ ਨਹੀਂ ਬੋਲਣੀ ਆਉਂਦੀ। ਇਹ ਸਿਰਫ ਆਪਣਾ ਅੰਗ ਪ੍ਰਦਰਸ਼ਨ ਕਰਕੇ ਪੈਸੇ ਕਮਾਉਣੇ, ਇਹ ਤੇ ਬਹੁਤ ਹੀ ਗਲਤ ਹੈ। ਕੁਝ ਬੰਦੇ ਕਹਿ ਰਹੇ ਆ, ਕਹਿੰਦੇ ਜੀ ਇਹ ਤੇ ਬੰਦੇ ਦੀ ਆਜ਼ਾਦੀ ਹੈ, ਕਹਿੰਦੇ ਲੜਕੀਆਂ ਦੀ ਆਜ਼ਾਦੀ ਖੋਹ ਲਈ, ਇਹ ਤਾਂ ਕਹਿੰਦੇ ਦੱਖਣੀ ਕੋਰੀਆ ਵਾਲਾ ਕੰਮ ਹੋ ਗਿਆ, ਜਿਵੇਂ ਉੱਥੋਂ ਦਾ ਜਿਮ ਜੌਂਗ ਆ ਜਿਹੜਾ, ਕਹਿੰਦੇ ਜਿਵੇਂ ਉਹ ਹੁਕਮ ਚਲਾਉਂਦਾ ਹੈ, ਇਹ ਬੰਦੇ ਹੁਕਮ ਚਲਾਇਆ ਕਰਨਗੇ। ਤੇ ਨਾਲ ਦੋਸਤੋ ਪੱਤਰਕਾਰ ਕੰਟੈਕਟ ਨਿਊਜ਼ ਰੂਮ ਵਾਲਾ ਚਮਕੀਲੇ ਦੀ ਗੱਲ ਕਰ ਰਿਹਾ ਹੈ, ਕਹਿੰਦਾ ਚਮਕੀਲੇ ਨੂੰ ਮਾਰ ਕੇ ਬੜਾ ਗਲਤ ਕਰਿਆ ਸੀ, ਕਹਿੰਦਾ ਉਹ ਟੌਪ ਦਾ ਕਲਾਕਾਰ ਸੀ। ਇਸੇ ਤਰ੍ਹਾਂ ਕੰਚਨ ਕੁਮਾਰੀ ਨੂੰ ਮਾਰ ਕੇ ਪਾਪ ਕੀਤਾ, ਉਹ ਕਾਇਰ ਬੰਦੇ ਹੈ। ਮੈਂ ਉਹਨੂੰ ਪੱਤਰਕਾਰ ਨੂੰ ਸਮਝਾਉਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਆ ਨਾ, ਇਹ ਡਾਂਗਾਂ ਤੋਂ ਬਿਨਾਂ ਨਹੀਂ ਲੋਟ ਆਉਂਦੇ। ਉਹਨੂੰ ਕਈ ਵਾਰੀ ਪਿਆਰ ਨਾਲ ਸਮਝਾਇਆ ਸੀ। ਉਹ ਬੀਬੀ ਕੋਲੇ ਹੋਰ ਕੋਈ ਕੰਮ ਹੈ ਨਹੀਂ ਸੀ, ਉਹ ਚੰਗੀਆਂ ਵੀਡੀਓ ਪਾ ਲਿਆ ਕਰਦੀ, ਪਰ ਨਹੀਂ, ਉਹਨੇ ਜਾਣ ਕੇ ਅੰਗ ਪ੍ਰਦਰਸ਼ਨ ਕੀਤਾ। ਇੱਥੋਂ ਤੱਕ ਇੱਕ ਸਿਮਰਜੀਤ ਕੌਰ ਹੈ ਕੁੜੀ ਸਿੱਖਾਂ ਦੀ, ਵਕੀਲ ਬਹੁਤ ਤਕੜੀ, ਉਹਨੇ ਸ਼ਿਕਾਇਤ ਵੀ ਦਰਜ ਕਰਾਈ ਸੀ, ਉਹਨੇ ਇੰਟਰਵਿਊ ਦਿੱਤੀ ਹੈ। ਉਹ ਕਹਿੰਦੀ ਇਹ ਬਹੁਤ ਤਕੜਾ ਸੈਕਸ ਰੈਕਟ ਚਲਾਉਂਦੀਆਂ ਸੀ, ਭਾਵ ਧੰਦਾ, ਗਲਤ ਕੰਮ ਦਾ ਧੰਦਾ ਕਰਦੀਆਂ ਸੀ ਤੇ ਬੜਾ ਮੋਟਾ ਪੈਸਾ ਕਮਾਉਂਦੀਆਂ ਸੀ। ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਤਕੜੇ ਤਕੜੇ ਬੰਦਿਆਂ ਕੋਲੇ ਭੇਜਣਾ ਤੇ ਲੱਖਾਂ ਰੁਪਈਆ ਲੈਣਾ। ਦੋਸਤੋ, ਇਹ ਕਿੱਡਾ ਮਾੜਾ ਕੰਮ ਸੀ। ਜੇ ਅੰਮ੍ਰਿਤਪਾਲ ਮਹਿਰੋਂ ਨੇ ਸਿਰ ਦੇ ਉੱਤੇ ਕੱਫਣ ਬੰਨ੍ਹ ਕੇ ਇਹ ਕੰਮ ਕੀਤਾ ਤੇ ਸਾਨੂੰ ਲੋਕਾਂ ਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਉਸ ਨੌਜਵਾਨ ਦਾ ਘਰ ਪੱਟਿਆ ਗਿਆ, ਉਹ ਜੇਲ੍ਹ ਵਿੱਚ ਬੈਠੂਗਾ। ਜੇਲ੍ਹ ਵਿੱਚ ਇੱਕ ਦਿਨ ਕੱਟਣਾ ਬਹੁਤ ਔਖਾ ਹੈ ਦੋਸਤੋ। ਐਡਾ ਵੱਡਾ ਫੈਸਲਾ ਲੈਣਾ, ਉਹਨੂੰ ਪਤਾ ਸੀ ਕਿ ਮੇਰੇ 10 ਸਾਲ ਜੇਲ੍ਹ ਦੇ ਵਿੱਚ, 20 ਸਾਲ ਜੇਲ੍ਹ ਵਿੱਚ ਲੰਘਣਗੇ, ਪਰ ਫੇਰ ਵੀ ਉਹ ਪਿੱਛੇ ਨਹੀਂ ਹਟਿਆ। ਕਿਹਦੇ ਵਾਸਤੇ? ਅੰਮ੍ਰਿਤਪਾਲ ਦੇ ਘਰੇ ਜ਼ਿਆਦੇ ਲੜਕੀਆਂ ਨੇ, ਉਹਦੇ ਜ਼ਿਆਦੇ ਧੀਆਂ ਭੈਣਾਂ ਨੇ? ਨਹੀਂ, ਉਹਨੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਸਮਝਿਆ, ਲੜਕੀਆਂ ਸਮਝਿਆ।
ਤਾਂ ਕਰਕੇ ਉਹਨੇ ਇਹ ਗੰਦ ਨੂੰ ਸਾਫ਼ ਕੀਤਾ। ਪਰ ਕੁਝ ਬੰਦੇ ਕਹਿੰਦੇ ਜੀ ਇਹ ਤੇ ਆਜ਼ਾਦੀ ਹੁੰਦੀ ਹੈ ਵਿਚਾਰਾਂ ਦੀ, ਵੀ ਕੀ ਖਾਣਾ ਹੈ, ਕੀ ਪਹਿਨਣਾ ਹੈ, ਇਹ ਤੇ ਆਜ਼ਾਦੀ ਹੈ। ਦੋਸਤੋ, ਸਿਆਣੇ ਕਹਿੰਦੇ ਆ, ਕਹਿੰਦੇ ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਇਹ ਸਿਆਣਿਆਂ ਦੀ ਕਹਾਵਤ ਹੈ। ਕਹਿੰਦੇ ਜਿਹੜੀ ਚੀਜ਼ ਚੰਗੀ ਲੱਗਦੀ ਹੈ ਉਹ ਖਾ ਲਓ, ਪਰ ਕਹਿੰਦੇ ਜਿਹੜੀ ਸਰੀਰ ਤੇ ਪਹਿਨਣੀ ਹੈ ਉਹ ਜੱਗ ਭਾਉਂਦਾ। ਭਾਵ ਕਿਸੇ ਦੀਆਂ ਭਾਵਨਾਵਾਂ ਨੂੰ ਸੱਟ ਨਾ ਮਾਰਦਾ ਹੋਵੇ। ਇਹ ਤੇ ਸਿੱਧਾ ਅੱਗ ਲਾਉਂਦੀਆਂ ਨੇ। ਨੰਗੀਆਂ ਹੋ ਕੇ ਵੀਡੀਓ ਪਾਉਣੀਆਂ, ਇਹ ਕਿੱਥੋਂ ਦਾ ਸੱਭਿਆਚਾਰ ਹੈ? ਮੈਂ ਉਹਨਾਂ ਪੱਤਰਕਾਰਾਂ ਨੂੰ, ਉਹਨਾਂ ਵਿਦਵਾਨ ਸੱਜਣਾਂ ਨੂੰ ਪੁੱਛਣਾ ਚਾਹੁੰਦਾ ਕਿ ਜਾਂ ਤੇ ਤੁਹਾਡੀਆਂ ਧੀਆਂ ਭੈਣਾਂ ਲੜਕੀਆਂ ਤੁਹਾਡੇ ਕਹਿਣੇ ਤੋਂ ਬਾਹਰ ਨੇ, ਉਹ ਇਹ ਕੰਮ ਕਰ ਰਹੀਆਂ ਨੇ, ਜਾਂ ਤੁਹਾਨੂੰ ਸ਼ੱਕ ਹੈ ਕਿ ਸਾਥੋਂ ਨਹੀਂ ਰੁਕਣਗੀਆਂ, ਤੁਸੀਂ ਤਾਂ ਬਚਤ ਕਰ ਰਹੇ ਹੋ। ਜੇ ਤੁਸੀਂ ਇੱਜ਼ਤ ਮਾਣ ਵਾਲੇ ਹੁੰਦੇ, ਦਲੇਰੀ ਵਾਲੇ ਹੁੰਦੇ, ਪੰਜਾਬ ਦੇ ਸੱਭਿਆਚਾਰ ਨਾਲ ਜੁੜੇ ਹੁੰਦੇ, ਗੁਰੂਆਂ ਪੀਰਾਂ ਦੀ ਧਰਤੀ ਨੂੰ ਮੰਨਦੇ ਹੁੰਦੇ, ਤੇ ਤੁਸੀਂ ਗੰਦ ਨੂੰ ਸਹੀ ਕਹਿੰਦੇ। ਬਹੁਤ ਮੰਦਭਾਗਾ। ਸਿਹਤ ਇਜਾਜ਼ਤ ਨਹੀਂ ਦਿੰਦੀ, ਪਰ ਫਿਰ ਵੀ ਟਾਈਮ ਲੰਘਦਾ ਜਾਂਦਾ ਸੀ। ਸੋਚਿਆ ਹਾਂ ਦਾ ਨਾਅਰਾ ਉਸ ਨੌਜਵਾਨ ਦੇ ਪੱਖ ਵਿੱਚ ਮਾਰ ਦਈਏ, ਜਿਹਨੇ ਆਪਣੇ ਸਿਰ ਤੇ ਕੱਫਣ ਬੰਨ੍ਹ ਕੇ ਇਹ ਗੰਦ ਨੂੰ ਰੋਕਣ ਦਾ ਤਹੱਈਆ ਕਰਿਆ। ਜਿਹੜਾ ਕੰਮ ਗੌਰਮੈਂਟ ਨਹੀਂ ਕਰ ਸਕਦੀ, ਸਰਕਾਰ ਨਹੀਂ ਕਰ ਸਕਦੀ, ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ। ਕਿਉਂਕਿ ਦੋਸਤੋ, ਸਰਕਾਰ ਦੇ ਹੱਥ ਬੰਨ੍ਹੇ ਹੁੰਦੇ ਆ, ਸਰਕਾਰ ਕਾਨੂੰਨੀ ਕਾਰਵਾਈ ਨਹੀਂ ਕਰ ਸਕਦੀ, ਕਿਉਂਕਿ ਲੋਕ ਕੋਰਟ ਵਿੱਚ ਚਲੇ ਜਾਂਦੇ ਆ। ਕਹਿੰਦੇ ਆ ਜੀ ਸਾਡਾ ਆਜ਼ਾਦੀ ਨੂੰ ਗੌਰਮੈਂਟ ਛੀਣਦੀ ਆਜ਼ਾਦੀ, ਸਾਨੂੰ ਬੋਲਣ ਦਾ ਹੱਕ ਹੈ, ਸਾਨੂੰ ਪਹਿਨਣ ਦਾ ਹੱਕ ਹੈ, ਤਾਂ ਕਰਕੇ ਗੌਰਮੈਂਟ ਇਹੋ ਜਿਹੇ ਲੋਕਾਂ ਨੂੰ ਛੇਤੀ ਛੇਤੀ ਰੋਕ ਨਹੀਂ ਸਕਦੀ, ਅਦਾਲਤਾਂ ਵਿੱਚ ਵਗ ਜਾਂਦੇ ਆ। ਦੋਸਤੋ, ਘਰਾਂ ਦੇ ਵਿੱਚੋਂ ਕੁੜੀਆਂ ਭੱਜ ਰਹੀਆਂ ਤੇ ਅਦਾਲਤਾਂ ਨੇ ਕਿਹੋ ਜਿਹੇ ਫੈਸਲੇ ਸੁਣਾਏ ਹੈ। ਕਹਿੰਦੇ ਜੇ ਕੋਈ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਾ ਹੈ, ਕਹਿੰਦੇ ਉਹਨੂੰ ਘਰ ਵਾਲੇ ਰੋਕ ਨਹੀਂ ਸਕਦੇ, ਪੁਲਿਸ ਉਹਦੇ ਉੱਤੇ ਕੇਸ ਦਰਜ ਨਹੀਂ ਕਰ ਸਕਦੀ। ਕਹਿੰਦੇ ਜੇ ਲੜਕਾ ਤੇ ਲੜਕੀ ਸਹਿਮਤ ਨੇ, ਕਹਿੰਦੇ ਰਿਲੇਸ਼ਨਸ਼ਿਪ ਦੇ ਵਿੱਚ ਬਿਨਾਂ ਵਿਆਹ ਤੋਂ ਰਹਿ ਸਕਦੇ ਆ। ਸੁਪਰੀਮ ਕੋਰਟ ਨੇ ਦੋਸਤੋ ਆਗਿਆ ਦੇਤੀ, ਫਿਰ ਪਿੱਛੇ ਰਹਿ ਕੀ ਗਿਆ? ਫਿਰ ਸਰਕਾਰ ਕਿਵੇਂ ਰੋਕੇਗੀ? ਫਿਰ ਤੇ ਅੰਮ੍ਰਿਤਪਾਲ ਵਰਗੇ ਯੋਧਿਆਂ ਨੂੰ ਉੱਠਣਾ ਹੀ ਪੈਣਾ ਹੈ। ਦੋਸਤੋ, ਸਜ਼ਾ ਕੱਟਣੀ ਸੌਖੀ ਨਹੀਂ ਹੁੰਦੀ। ਅੰਮ੍ਰਿਤਪਾਲ ਮਹਿਰੋਂ ਦਾ ਘਰ ਇੱਕ ਵਾਰ ਉਜੜੇਗਾ, ਉਹਦਾ ਮਾਂ-ਬਾਪ, ਬੁੱਢਾ ਮਾਂ-ਬਾਪ, ਬਿਲਕੇਗਾ। ਸੌਖਾ ਨਹੀਂ ਹੁੰਦਾ ਜਦੋਂ ਪੁੱਤ ਜੇਲ੍ਹ ਵਿੱਚ ਜਾਂਦਾ ਹੈ, ਮਾਂ-ਬਾਪ ਦੀਆਂ ਧਾਹਾਂ ਨਿਕਲ ਜਾਂਦੀਆਂ। ਪਰ ਅੰਮ੍ਰਿਤਪਾਲ ਨੇ ਕੁਰਬਾਨੀ ਕੀਤੀ ਹੈ। ਦੋ ਨੌਜਵਾਨਾਂ ਦੀ ਗੱਲ ਚੱਲ ਰਹੀ ਹੈ ਦੋਸਤੋ, ਦੋਨਾਂ ਦਾ ਨਾਂ ਅੰਮ੍ਰਿਤਪਾਲ, ਇੱਕ ਡਿਬਰੂਗੜ੍ਹ ਦੀ ਜੇਲ੍ਹ ਵਿੱਚ, ਇੱਕ ਇਹ ਪੰਜਾਬ ਦੀ ਧਰਤੀ ਤੇ। ਉਹਦੇ ਨਾਲ ਵੱਖ-ਵੱਖ ਤਰ੍ਹਾਂ ਦਾ ਅਸ਼ਲੀਲਪਣਾ ਜੋੜਿਆ ਜਾ ਰਿਹਾ ਹੈ। ਉਹਨੂੰ ਚੈਟਾਂ ਦਿਖਾਈਆਂ ਜਾ ਰਹੀਆਂ। ਕਹਿੰਦੇ ਜੀ ਚੈਟਾਂ ਕਰੀਆਂ ਕੁੜੀਆਂ ਨਾਲ ਅੰਮ੍ਰਿਤਪਾਲ ਨੇ। ਉਹਨੂੰ ਤੇ ਮਾੜਾ ਕਹਿ ਰਹੇ ਹੈ, ਉਹਨੂੰ ਤੇ ਸਾਰਾ ਸੋਸ਼ਲ ਮੀਡੀਆ ਦਿਖਾ ਰਿਹਾ ਹੈ ਕਿ ਮਾੜਾ ਕੰਮ ਹੈ। ਜਿਹੜੀਆਂ ਨੰਗੀਆਂ ਹੋ ਕੇ ਵੀਡੀਓ ਪਾਉਂਦੀਆਂ, ਉਹਨਾਂ ਨੂੰ ਕਹਿੰਦੇ ਜੀ ਆਜ਼ਾਦੀ ਦੇ ਉੱਤੇ ਹਮਲਾ, ਅੰਮ੍ਰਿਤਪਾਲ ਮਹਿਰੋਂ ਨੇ ਉਹਨਾਂ ਦੀ ਆਜ਼ਾਦੀ ਤੇ ਹਮਲਾ ਕਰ ਦਿੱਤਾ। ਫਿਰ ਭਾਈ ਅੰਮ੍ਰਿਤਪਾਲ ਦੀ ਵੀ ਆਜ਼ਾਦੀ ਹੋਵੇਗੀ ਚੈਟ ਕਰਨਾ, ਫਿਰ ਉਹਨੂੰ ਕਿਉਂ ਮਾੜਾ ਕਹਿੰਦੇ ਹੋ? ਉਹਨੂੰ ਵੀ ਆਜ਼ਾਦੀ ਮੰਨਣ ਦਿਓ। ਇਸ ਤਰ੍ਹਾਂ ਦੋਗਲੇ ਚਿਹਰੇ ਨਾ ਕਰੋ। ਪੰਜਾਬ ਦੇ ਵਿੱਚ ਵੱਡੇ ਵੱਡੇ ਮੁੱਦੇ ਹੋਏ। ਬਠਿੰਡੇ ਦੇ ਵਿੱਚ ਨਰਿੰਦਰਦੀਪ ਦਾ ਕਤਲ ਹੋਇਆ ਸੀਆਈਏ ਸਟਾਫ ਦੇ ਵਿੱਚ, ਹੋਰ ਬੜੀਆਂ ਵਾਰਦਾਤਾਂ ਹੋਈਆਂ। ਇਹ ਗੋਦੀ ਮੀਡੀਆ ਉੱਥੇ ਨਹੀਂ ਗਿਆ। ਕੱਲ ਦੀ ਕੰਚਨ ਕੁਮਾਰੀ ਮਰੀ ਹੈ, ਉਹਦੇ ਘਰ ਦੇ ਅੱਗੇ ਜਾ ਕੇ ਝੁਰਮਟ ਬੋਲਦਾ, ਝੁਰਮਟ ਗੋਦੀ ਮੀਡੀਆ ਦਾ। ਉਹਦੇ ਆਂਢੀ ਗੁਆਂਢੀ ਨੂੰ, ਮਹੱਲੇ ਵਾਲਿਆਂ ਨੂੰ ਤੰਗ ਕਰੀ ਜਾਂਦੇ ਐ। ਇਹ ਕੰਚਨ ਕਿੰਨੇ ਚਿਰ ਦੀ ਆਈ ਐ, ਕਿੱਥੇ ਰਹਿੰਦੀ ਸੀ, ਇਹਦੀਆਂ ਵੀਡੀਓ ਬਾਰੇ ਤੁਸੀਂ ਕੀ ਆਖੋਗੇ? ਓਏ ਭਰਾਵੋ, ਜੇ ਤੁਹਾਨੂੰ ਕੰਚਨ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਤੁਸੀਂ ਆਪਣੀਆਂ ਕੁੜੀਆਂ ਨੂੰ ਦਿਖਾਓ, ਆਪਣੇ ਮਾਂ-ਪਿਓ ਨੂੰ ਦਿਖਾਓ। ਜੇ ਉਹਨਾਂ ਨੇ ਚੰਗਾ ਕਹਿ ਦਿੱਤਾ, ਫਿਰ ਤੁਸੀਂ ਵੀ ਚੰਗਾ ਕਹਿ ਦਿਓ। ਤੁਸੀਂ ਗੰਦ ਦੇ ਮਗਰ ਲੱਗ ਕੇ ਉਹਦੀ ਸਪੋਰਟ ਕਰ ਰਹੇ ਹੋ ਤੇ ਜਿਹੜਾ ਨੌਜਵਾਨ ਯੋਧਾ ਉਹਦੀਆਂ ਲੱਤਾਂ ਖਿੱਚ ਰਹੇ ਹੋ। ਬਹੁਤ ਮੰਦਭਾਗਾ ਹੋਇਆ। ਹਾਂ, ਸਰਕਾਰ ਉਹਨੂੰ ਜਿਹੜੀ ਕਾਨੂੰਨ ਦੇ ਮੁਤਾਬਕ ਸਜ਼ਾ ਮਿਲਦੀ ਹੈ ਦੇਵੇਗੀ। ਐਸਐਸਪੀ ਬਠਿੰਡਾ ਉਹ ਬੜੀ ਇਮਾਨਦਾਰ ਹੈ, ਬੜੀ ਇਮਾਨਦਾਰ ਉਹ ਲੜਕੀ ਮੰਨੀ ਗਈ ਹੈ। ਉਹਦੇ ਕੋਲੇ ਕੇਸ ਹੈ, ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਕਰੇਗੀ। ਪਰ ਜਿਹੜੇ ਆ ਭਾਂਤ ਭਾਂਤ ਦੀ ਬੋਲੀ ਬੋਲਦੇ ਐ ਕਿ ਜੀ ਆਜ਼ਾਦੀ ਛੀਨ ਲਈ, ਅੱਗੇ ਤੋਂ ਕੋਈ ਕੁੜੀ ਇਸ ਤਰ੍ਹਾਂ ਦਾ ਕੰਟੈਕਟ ਨਹੀਂ ਪਾ ਸਕਦੀ ਜੀ। ਕੀ ਗੱਲ ਭਾਈ, ਇਹੋ ਜਿਹੇ ਕੰਟੈਕਟਾਂ ਬਿਨਾਂ ਸਰਦਾ ਨਹੀਂ ਕਿ ਸਾਡੇ ਜਵਾਕ ਖਰਾਬ ਹੋ ਜਾਣ? ਬਹੁਤ ਮੰਦਭਾਗਾ। ਤੇ ਨਾਲ ਮੈਂ ਇੱਕ ਜਿਹੜੇ ਲੋਕ ਆਰਕੈਸਟਰਾ ਲਵਾਉਂਦੇ ਆ ਵਿਆਹਾਂ ਦੇ ਵਿੱਚ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਰੁਕ ਜਾਓ। ਗਰੀਬ ਘਰਾਂ ਦੀਆਂ ਕੁੜੀਆਂ ਹੁੰਦੀਆਂ, ਉਹ ਸਟੇਜ ਤੇ ਨੱਚਦੀਆਂ, ਉਹਨਾਂ ਦੀਆਂ ਬਾਹਾਂ ਫੜ ਕੇ ਨੱਚਣਾ ਬੰਦ ਕਰ ਦਿਓ। ਇਹ ਸਾਡਾ ਸੱਭਿਆਚਾਰ ਨਹੀਂ। ਨਹੀਂ ਤਾਂ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਨੂੰ ਤੁਹਾਡੀਆਂ ਵੀ ਹਿੱਕਾਂ 'ਚ ਗੋਲੀਆਂ ਮਾਰਨੀਆਂ ਪੈਣੀਆਂ। ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਔਰਕੈਸਟਰਾਂ ਵਾਲੀਆਂ ਲੜਕੀਆਂ ਦੀਆਂ ਬਾਹਾਂ ਫੜ ਫੜ ਨੱਚਦੇ ਐ, ਇਹਨਾਂ ਨੂੰ ਵੀ ਸਬਕ ਸਿਖਾਉਣਾ ਚਾਹੀਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਹ ਲਹਿਰ ਉੱਠੂਗੀ ਕਿ ਕੋਈ ਇਹੋ ਜਿਹਾ ਗੰਦ ਨਾ ਪਾ ਸਕੇ। ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਆ, ਜਿੱਥੋਂ ਤੱਕ ਹੋ ਸਕਿਆ ਉਹ ਨੌਜਵਾਨ ਦੀ ਮਦਦ ਸਾਰੀਆਂ ਜਥੇਬੰਦੀਆਂ ਨੂੰ ਕਰਨੀ ਚਾਹੀਦੀ ਹੈ। ਤੇ ਦੋਸਤੋ, ਇੰਨੀ ਕੁ ਗੱਲਬਾਤ ਸੀ, ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।